ਭਾਈ ਸਾਹਿਬ ਜੀ, ਸ੍ਰੀ ਦਰਬਾਰ ਸਾਹਿਬ ਦਾ ਸਰੋਵਰ।
ਭੁਖ ਨਾ ਖਾਣ ਪੀਣ ਅੰਨ ਪਾਣੀ, ਵਿਹਾਣੀ, ਜਾਗਦਿਆਂ ਸੁਖ ਰੈਣ ਵਿਹਾਣੀ, ਜਾਗਦਿਆਂ ਸੁਖ ਰੈਣ ਵਿਹਾਣੀ। ਵਣਜ ਕੇਤ ਲੈ ਚਲੇ, ਗੁਰਮੁਖ ਗਾਡੀ ਰਾਮ ਨਿਸਾਣੀ, ਗੁਰਮੁਖ ਗਾਡੀ ਰਾਮ ਨਿਸਾਣੀ। ਸ਼ਬਦ ਸੁਰਤ ਨੀਂਦ ਮੁਕਣੀ, ਗੁਰਮੁਖ ਗਾਡੀ ਰਾਮ ਨਿਸਾਣੀ। ਸੱਚ ਵਣਜ ਕੇਤ ਲੈ ਚਲੇ, ਗੁਰਮੁਖ ਗਾਡੀ ਰਾਮ ਨਿਸਾਣੀ। ਸਾਹਿਬ ਤੇ ਸੋਹਣੇ।
ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਵਿੰਦਰ ਸਿੰਘ ਹੈ ਜੀ ਦਾਸ ਦਾ ਨਾਮ ਜੀ।
ਹਾਂਜੀ, ਅੱਜ ਜਿਹੜਾ ਸਮਾਗਮ ਚੱਲ ਰਿਹਾ ਉਹਦੇ ਬਾਰੇ ਥੋੜ੍ਹਾ।
ਅੱਜ ਦਾ ਜੋ ਵਿਸ਼ੇਸ਼ ਸਮਾਗਮ ਹੈ, ਸ੍ਰੀ ਚਮਕੌਰ ਸਾਹਿਬ ਜੀ ਦੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਸਾਹਿਬ ਬਾਬਾ ਫਤਿਹ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਇਹ ਗੁਰਮਤਿ ਸਮਾਗਮ ਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਪੰਥ ਪ੍ਰਸਿੱਧ ਕਥਾਵਾਚਕ ਗਿਆਨੀ ਭਾਈ ਪਿੰਦਰਪਾਲ ਸਿੰਘ ਜੀ, ਉਹ ਇਸ ਵੇਲੇ ਕਥਾ ਉਹਨਾਂ ਦੀ ਆਰੰਭ ਹੋ ਚੁੱਕੀ ਆ। ਇਸ ਤੋਂ ਇਲਾਵਾ ਸ੍ਰੀ ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ ਤੋਂ ਬੇਅੰਤ ਜਥਿਆਂ ਨੇ ਤੇ ਹੋਰ ਪੰਥ ਪ੍ਰਸਿੱਧ ਜਥਿਆਂ ਨੇ, ਕਥਾਵਾਚਕਾਂ ਨੇ, ਪ੍ਰਚਾਰਕਾਂ ਨੇ, ਢਾਡੀ ਵੀਰਾਂ ਨੇ ਹਾਜ਼ਰੀ ਭਰੀ ਹੈ ਜੀ।
ਠੀਕ ਹੈ ਜੀ, ਇਹ ਕਿੰਨਵਾਂ ਸਮਾਗਮ ਹੈ?
ਇਹ 12ਵਾਂ ਜੀ ਸਮਾਗਮ ਜੀ।
ਕਿਹੜੀ ਜਗ੍ਹਾ ਤੇ, ਪਿੰਡ ਦਾ ਨਾਮ ਲੈ ਦਿਓ।
ਇਹ ਜਿਸ ਸਥਾਨ ਤੇ ਸਮਾਗਮ ਹੋ ਰਿਹਾ, ਜਿੱਥੇ ਹੁਣ ਅਸੀਂ ਆਪਾਂ ਖਲੋਤੇ ਹਾਂ, ਗੁਰਦੁਆਰਾ ਗੁਰਸਰ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਸੈਫਲਾਬਾਦ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਵਾਰਾਂ ਆਪਣੇ ਮੁਬਾਰਕ ਚਰਨ ਪਾਏ ਇਸ ਸਥਾਨ ਦੀ ਕਾਰ ਸੇਵਾ ਸੱਚਖੰਡ ਵਾਸੀ ਧੰਨ ਧੰਨ ਸੰਤ ਬਾਬਾ ਤੇਜਾ ਸਿੰਘ ਜੀ, ਧੰਨ ਧੰਨ ਸੰਤ ਬਾਬਾ ਮਿਲਖਾ ਸਿੰਘ ਜੀ, ਧੰਨ ਧੰਨ ਸੰਤ ਬਾਬਾ ਦਇਆ ਸਿੰਘ ਜੀ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੇ ਸੰਗਤ ਦੇ ਸਹਿਯੋਗ ਨਾਲ ਕਰਾਈ ਤੇ ਮੌਜੂਦਾ ਸਮੇਂ ਵਿੱਚ ਸੰਤ ਬਾਬਾ ਲੀਡਰ ਸਿੰਘ ਜੀ ਇਹਨਾਂ ਸੇਵਾਵਾਂ ਨੂੰ ਗੁਰੂ ਕਿਰਪਾ ਨਾਲ ਨਿਰੰਤਰ ਜਾਰੀ ਰੱਖ ਰਹੇ ਆ ਜੀ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਪਹਿਰੇਦਾਰ। ਹੁਣ ਸਾਡੇ ਸਿੱਖਾਂ ਵਿੱਚ ਤਿੰਨ ਚੌਕੀਆਂ ਬਹੁਤ ਜ਼ਿਆਦਾ ਮਸ਼ਹੂਰ।